ਸ਼ਹੀਦੀ ਸ਼ਤਾਬਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਲਾਲੜੂ ਮੰਡੀ ਪਹੁੰਚਿਆ। ਸੰਗਤਾਂ ਵੱਲੋਂ ਕੀਤਾ ਗਿਆ ਨਿੱਘਾ ਸਵਾਗਤ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਦਾ ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ ਰਾਹੀਂ ਨਿਕਲਦਾ ਹੋਇਆ ਨਗਰ ਕੀਰਤਨ ਲਾਲੜੂ ਮੰਡੀ ਪਹੁੰਚਿਆ, ਜਿੱਥੇ ਲਾਲੜੂ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਤੇ ਨਗਰ ਕੀਰਤਨ ਫਿਰ ਦਿੱਲੀ ਵੱਲ ਰਵਾਨਾ ਹੋ ਗਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਕਿ ਗੁਰੂ ਸਾਹਿਬ ਤੇ ਉਹਨਾਂ ਦੇ ਤਿੰਨ ਸਿੱਖਾਂ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੇ ਮਾਨਵਤਾ ਦੀ ਭਲਾਈ ਅਤੇ ਦੂਸਰੇ ਦੇ ਧਰਮ ਨੂੰ ਬਚਾਉਣ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ, ਜੋ ਕਿ ਨਾ ਭੁੱਲਣਯੋਗ ਹੈ। ਉਹਨਾਂ ਕਿਹਾ ਕਿ ਅੱਜ ਕਿੰਨਾ ਚੰਗਾ ਹੁੰਦਾ ਜੇਕਰ ਹਿੰਦੂ ਭਰਾ ਮੰਦਰਾਂ ਵਿੱਚ ਇਕੱਠੇ ਹੋ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਮਨਾਉਂਦਿਆਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ, ਜਿਨ੍ਹਾਂ ਦੇ ਧਰਮ ਨੂੰ ਬਚਾਉਣ ਲਈ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਤੁਸੀਂ ਦੇਖ ਰਹੇ ਹੋ News Reader Punjab ਤੇ ਰਣਵੀਰ ਸਿੰਘ ਦੀ ਲਾਲੜੂ ਤੋਂ ਵਿਸ਼ੇਸ਼ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਸ਼੍ਰੀਮਾਨ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਵੱਲੋਂ ਸ਼੍ਰੋਮਣੀ ਸੰਤ ਖਾਲਸਾ ਇੰਟਰਨੈਸ਼ਨਲ ਫਾਊਂਡੇਸ਼ਨ ਵੱਲੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਿਸ਼ਾਨਚੀ ਸਿੰਘ, ਤੀਰ ਕਸ਼ ਵਾਲੇ ਸਿੰਘ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ 350 ਸਾਲਾ ਅਰਧ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜਿੱਥੇ ਮਹਾਨ ਨਗਰ ਕੀਰਤਨ ਗੁਰਸਾਗਰ ਸਾਹਿਬ, ਜਿੱਥੇ ਪਰਸੋਂ ਰੋਜ਼ ਤੋਂ ਹੀ ਅਕਾਲ ਤਖਤ ਸਾਹਿਬ ਗੁਰੂ ਕੇ ਮਹਿਲਾਂ ਤੋਂ ਪ੍ਰਾਰੰਭ ਹੋਇਆ ਔਰ ਪੜਾਅ ਦਰ ਪੜਾਅ ਕਰਦੇ ਹੋਏ ਅੱਜ ਚੰਡੀਗੜ੍ਹ ਤੋਂ ਪ੍ਰਾਰੰਭ ਹੋ ਕੇ ਜ਼ੀਰਕਪੁਰ, ਜ਼ੀਰਕਪੁਰ ਤੋਂ ਅੱਜ ਲਾਲੜੂ ਪਹੁੰਚਿਆ ਹੈ। ਸੰਗਤਾਂ ਨੇ, ਭਾਈ ਜਗਜੀਤ ਸਿੰਘ ਜੀ ਛੜਵੜ, ਹੋਰ ਗੁਰਸਿੱਖ ਪਿਆਰੇ, ਲਾਲੜੂ ਦੀਆਂ ਸਮੁੱਚੇ ਪ੍ਰਬੰਧਕਾਂ ਨੇ, ਸੰਗਤਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਪੰਜਾਂ ਪਿਆਰਿਆਂ ਨੂੰ ਜੀ ਆਇਆਂ ਆਖਿਆ। ਸੋ ਪਿਆਰ ਦੇ ਨਾਲ ਇੱਥੇ ਅੱਜ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਪਿੰਡ ਤਰਾਵੜੀ ਵਿਖੇ ਜਿੱਥੇ ਵਿਸ਼ਰਾਮ ਹੋਏਗਾ ਔਰ ਨਾਲ ਅੱਗੇ ਹੀ ਕੱਲ ਫੇਰ ਮਜਨੂ ਕੇ ਟਿੱਲੇ ਔਰ ਨਾਲ ਹੀ ਫੇਰ 27 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ ਔਰ 27 ਤਰੀਕ ਦਾ ਰੈਣ ਸਬਾਈ ਕੀਰਤਨ ਜਿਹੜਾ ਹੈ ਉਹ ਆਪਣੇ ਲੱਖੀ ਸ਼ਾਹ ਵਣਜਾਰਾ ਹਾਲ ਰਕਾਬਗੰਜ ਸਾਹਿਬ ਵਿਖੇ ਹੋਏਗਾ। ਸੋ ਸਾਰੀਆਂ ਸੰਗਤਾਂ ਦਾ, ਪਿਆਰਿਆਂ ਦਾ, ਪ੍ਰਬੰਧਕਾਂ ਦਾ ਮੈਂ ਹਿਰਦੇ ਕਰਕੇ ਧੰਨਵਾਦੀ ਹਾਂ, ਜਿਨ੍ਹਾਂ ਨੇ ਨਗਰ ਕੀਰਤਨ ਦੇ ਵਿੱਚ ਸਾਥ ਦਿੱਤਾ ਔਰ ਪੰਜਾਂ ਪਿਆਰਿਆਂ ਨੂੰ ਜੀਓ ਆਇਆਂ ਆਖਿਆ। ਮੈਂ ਸਾਰੇ ਵੀਰਾਂ ਦਾ, ਛੜਵੜ ਸਾਹਿਬ ਦਾ ਖਾਸ ਕਰਕੇ ਹਿਰਦੇ ਕਰਕੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਅਸੀਂ ਲਾਲੜੂ ਦੀ ਸੰਗਤ ਜਿਹੜਾ ਨਗਰ ਕੀਰਤਨ ਸ੍ਰੀ ਅੰਮ੍ਰਿਤਸਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੇ ਰਾਤ ਉਹਨਾਂ ਦਾ ਪੜਾਅ ਚੰਡੀਗੜ੍ਹ ਸੀਗਾ। ਚੰਡੀਗੜ੍ਹ ਤੋਂ ਹੁੰਦਾ ਹੋਇਆ, ਜ਼ੀਰਕਪੁਰ ਨੂੰ ਹੁੰਦਾ ਹੋਇਆ ਅੱਜ ਇੱਥੇ ਲਾਲੜੂ ਪਹੁੰਚਣ ਵਾਲਾ ਹੈ। ਸੋ ਸਾਰੀਆਂ ਸੰਗਤਾਂ ਉਹਨਾਂ ਦੇ ਸਵਾਗਤ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਖੜੀਆਂ ਹਨ। ਸੋ ਅੱਜ ਦਾ ਜਿਹੜਾ ਸਮਾਗਮ ਹੈ ਜਾਂ ਇਹ ਨਗਰ ਕੀਰਤਨ ਦੀ ਅਸੀਂ ਸੇਵਾ ਸੰਭਾਲ ਜਾਂ ਕਹਿ ਲਓ ਤੁਸੀਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਖੜੇ ਹੋਏ ਹਾਂ। ਗੁਰੂ ਤੇਗ ਬਹਾਦਰ ਜੀ ਉਹ ਗੁਰੂ ਹੋਏ ਹਨ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਤਿਨੋਂ ਬੜੋ ਕੁਲੋਂ ਮੈਂ ਸਾਕਾ। ਸੋ ਉਹਨਾਂ ਨੇ ਮਾਨਵਤਾ ਦੇ ਭਲਾਈ ਵਾਸਤੇ ਇਹ ਸ਼ਹਾਦਤ ਦਿੱਤੀ ਹੈ। ਉਹਨਾਂ ਦੇ ਨਾਲ ਚਾਰ ਤਿੰਨ ਸਿੰਘ ਜਿਹੜੇ ਹੈ, ਭਾਈ ਜੈਤਾ ਜੀ, ਸਤੀ ਜੀ ਤੇ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਔਰੰਗਜ਼ੇਬ ਨੇ, ਉਸ ਵੱਡੀ ਹਕੂਮਤ ਨੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀ। ਸੋ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਇਸ ਲਈ ਕਿਹਾ ਗਿਆ ਕਿਉਂਕਿ ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਅੱਜ ਉਹ ਆਪਣੀ ਵੱਡੀ ਸ਼ਹਾਦਤ ਦਿੱਤੀ ਹੈ। ਸਾਡੀ ਇੱਕ ਤਰਾਸਦੀ ਹੈ ਕਿ ਅਸੀਂ ਉਸ ਸ਼ਹਾਦਤ ਨੂੰ ਭੁੱਲ ਚੁੱਕੇ ਹਾਂ। ਅੱਜ ਵੈਸੇ ਮੇਰੇ ਮੁਤਾਬਕ ਇਹ ਬਣਦਾ ਸੀ ਕਿ ਸਾਰੇ ਹਿੰਦੂ ਧਰਮ ਦੇ ਲੋਕ ਜਿਹੜੇ ਹੈ ਇਕੱਠੇ ਹੋ ਕੇ ਹਿੰਦੂਆਂ 'ਚ ਮੰਦਰਾਂ 'ਚ ਵੀ ਇਹ ਸਮਾਗਮ ਮਨਾਉਂਦੇ ਤਾਂ ਸਾਨੂੰ ਇੱਕ ਬਹੁਤ ਵੱਡਾ ਇੱਕ ਵਧੀਆ ਲੱਗਣਾ ਸੀਗਾ ਇੱਥੇ। ਸੋ ਕਿਤੇ ਕਿਤੇ ਕੁਝ ਉਹਨਾਂ ਦੇ ਵਿੱਚੋਂ ਹੈਗੇ ਆ, ਜਿਵੇਂ ਇੱਕ ਉਹਨਾਂ ਵਿੱਚੋਂ ਸੰਤ ਕਹਿ ਲਓ ਚਾਹੇ ਤੁਸੀਂ, ਉਹਨਾਂ ਕਿਹਾ ਵੀ ਅੱਜ ਜੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨਾ ਦਿੰਦੇ ਤਾਂ ਸਾਡੇ ਮੰਦਰਾਂ 'ਚ ਉਹ ਟੱਲ ਜਾਂ ਸਾਨੂੰ ਬੈਠਣ ਦਾ ਸਮਾਂ ਨਾ ਮਿਲਦਾ ਸੀਗਾ। ਸੋ ਅੱਜ ਸਾਰੀ ਲਾਲੜੂ ਦੀ ਸੰਗਤ ਉਸ ਨਗਰ ਕੀਰਤਨ ਨੂੰ ਨਤਮਸਤਕ ਹੋਣ ਵਾਸਤੇ, ਉਹਨਾਂ ਦਾ ਸਵਾਗਤ ਕਰਨ ਵਾਸਤੇ ਅੱਜ ਇਕੱਠੇ ਹੋਏ ਹੈ। ਪਰਮਾਤਮਾ ਕਿਰਪਾ ਕਰੇ, ਸਾਰਿਆਂ ਤੇ ਸੁਮੱਤ ਬਖਸ਼ਿਸ਼ ਕਰੇ, ਸਾਨੂੰ ਸੋਝੀ ਆਵੇ, ਅਸੀਂ ਸਾਰੇ ਰਲ ਮਿਲ ਕੇ ਇੱਕ ਹੋ ਕੇ ਰਹੀਏ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।